ਖਾਸ ਮਕਸਦ ਲਈ ਆਏ ਹੋਏ ਸੀਗੇ।
ਤੇ ਉੱਥੇ ਮੈਂ ਸਟੋਰ 'ਤੇ ਕੰਮ ਕਰਦਾ ਸੀ, ਪਰ ਉਹ ਤੋਂ ਲਾ ਕੇ
ਹੁਣ ਕਿੰਨਾ ਚਿਰ ਹੋ ਗਿਆ ਤੁਹਾਨੂੰ ਉੱਥੇ ਰਹਿੰਦਿਆਂ ਨੂੰ?
ਮੈਨੂੰ ਪੰਜਾਬ ਆਇਆ ਤੇ ਮੈਨੂੰ ਬਹੁਤ ਚੰਗਾ ਲੱਗਾ। ਪੰਜਾਬ ਵੀ ਇਲੀਗਲ ਜਾਂਦੇ, ਉਹਨੂੰ ਦਿਨੇ ਕੰਮ ਨਹੀਂ ਹੁੰਦੇ ਸੀ, ਉਹਨੂੰ ਰਾਤ ਦੇ ਕੰਮ ਕਰਦੇ ਆ ਜਾਂ ਉਹਨੂੰ ਰਾਤ ਨੂੰ ਛਾਪੇ ਮਾਰ ਕੇ ਵੇਂਹਦੇ, ਉਹਨਾਂ ਦੀ ਆਈਡੀਆਂ ਚੈੱਕ ਕਰਦੇ ਕਰਨੀ ਪੈਂਦੀ ਆ।
ਹੂੰ ਹੂੰ ਹੂੰ
ਪਹਿਲਾਂ ਤਾਂ ਪੱਕੇ ਹੋਣ ਦੀ ਪ੍ਰੋਬਲਮ, ਮਿਹਨਤ ਫਿਰ ਵੀ ਕਰਨੀ ਪੈਂਦੀ ਹੈ, ਕਿਉਂ ਘਰ ਵੀ।
ਹੂੰ ਉਮਰ ਨਿਕਲ ਜਾਂਦੀ ਬੰਦੇ ਦੀ ਮਿਹਨਤ ਕਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਅੱਜ ਦਾ ਜਿਹੜਾ ਵਲੌਗ ਹੈ ਬੜਾ ਸਪੈਸ਼ਲ ਹੈ, ਕਿਉਂਕਿ ਅੱਜ ਸਾਡੇ ਕੋਲ ਗੈਸਟ ਆਏ ਆ ਅਮਰੀਕਾ ਤੋਂ, ਗੁਰਚਰਨ ਸਿੰਘ ਗਿੱਲ, ਤੇ ਇਹਨਾਂ ਦਾ ਸਾਰਾ ਆਪਾਂ ਸਟਰਗਲ ਬਾਰੇ ਜਾਣਾਂਗੇ, ਕਦੋਂ ਅਮਰੀਕਾ ਗਏ, ਕੀ ਕੋਈ ਸਟਰਗਲ ਕੀਤੀ, ਕਿਉਂਕਿ ਇਹ ਪੰਜਾਬ ਅੱਜ ਕੱਲ੍ਹ ਕੋਈ ਖਾਸ ਮਕਸਦ ਲਈ ਆਏ ਹੋਏ ਸੀਗੇ ਤੇ ਉਹਦੇ ਬਾਰੇ ਮੈਂ ਅੱਗੇ ਵੀਡੀਓ 'ਚ ਜ਼ਿਕਰ ਕਰਦਾ ਵੀ ਕਿਉਂ ਆਏ ਸੀਗੇ। ਤੇ ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਗਿੱਲ ਸਾਹਿਬ, ਬਹੁਤ ਬਹੁਤ ਸਵਾਗਤ ਹੈ।
Thank you. ਮੈਂ 81 'ਚ ਇੱਥੋਂ ਗਿਆ ਸੀ ਅਤੇ ਜਾ ਕੇ 3 ਸਾਲ ਬਹੁਤ ਸਟਰਗਲ ਕਰਨੀ ਪਈ।
ਅੱਛਾ ਜੀ।
ਮੇਰਾ ਭਰਾ ਉੱਥੇ ਰਹਿੰਦਾ ਸੀ ਅਮਰੀਕਾ, ਮੈਂ ਪੱਕਾ ਗਿਆ ਸੀ, ਪਰ ਵੀ ਬੰਦਾ ਜਿਹੜਾ ਜਾਂਦਾ ਉਹਨੂੰ ਕਾਫੀ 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 ਹਾਰਡ ਵਰਕ ਕਰਨਾ ਪੈਂਦਾ।
ਹਾਂਜੀ
ਅਤੇ ਮੈਂ 4 ਸਾਲ ਬੱਚਿਆਂ ਤੋਂ ਦੂਰ ਰਿਹਾ। 4 ਸਾਲ ਬਾਅਦ ਬੱਚੇ ਜਦੋਂ ਸੈੱਟ ਹੋਇਆ, ਫਿਰ ਬਾਅਦ ਬੱਚੇ ਸੱਦੇ। ਜਿਹੜਾ ਉੱਥੇ ਭੈਣ ਭਰਾ ਉੱਥੇ 2, 4, 2 ਮਹੀਨੇ, 3 ਮਹੀਨੇ, 4 ਮਹੀਨੇ ਹੈਲਪ ਕਰਦਾ, ਪਰ ਬਾਹਲਾ ਚਿਰ ਕੋਈ ਹੈਲਪ ਨਹੀਂ ਕਰਦਾ।
ਹਾਂਜੀ ਹਾਂਜੀ
ਆਪਦੇ ਆਪ ਉਸ ਸਟਰਗਲ ਕਰਨੀ ਪੈਂਦੀ, ਮਿਹਨਤ ਕਰਨੀ ਪੈਂਦੀ, ਫਿਰ ਜਾ ਕੇ ਬੰਦਾ ਸਟਰਗਲ ਆਪਦੇ ਕਾਮਯਾਬ ਹੁੰਦਾ।
ਹਾਂਜੀ ਹਾਂਜੀ
ਅਤੇ ਹੁਣ ਮੇਰੇ ਪਰਮਾਤਮਾ ਦੀ ਮਿਹਰ ਹੈ ਅਤੇ ਮੈਨੂੰ ਬੱਚਿਆਂ ਨੇ ਬਹੁਤ ਮੇਰਾ ਸਹਿਯੋਗ ਦਿੱਤਾ।
ਹਾਂਜੀ।
ਮੈਂ ਸਾਰੇ ਮੇਰੇ ਬੱਚੇ ਸੈੱਟ ਆ, ਮੈਂ ਆਪ ਵੀ ਸੈੱਟ ਹੈ ਅਤੇ ਹੁਣ ਮੇਰੇ ਕੋਲ ਕੋਈ ਕਿਸੇ ਕਿਸਮ ਦੀ ਕਮੀ ਨਹੀਂ।
ਹੂੰ ਹੂੰ
ਅਤੇ ਮੈਨੂੰ ਸਾਰਿਆਂ ਦਾ ਬਹੁਤ ਮੈਨੂੰ ਸ਼ੁਕਰਗੁਜ਼ਾਰ ਹਾਂ, ਬੱਚਿਆਂ ਦਾ ਵੀ, ਆਪਦੀ ਫੈਮਲੀਆਂ ਦਾ ਵੀ, ਸਾਰਿਆਂ ਦਾ।
ਹੂੰ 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 ਹੂੰ। ਇਹ ਤੋਂ ਪਹਿਲਾਂ ਇੱਥੇ ਕੀ ਕਰਦੇ ਹੁੰਦੇ ਸੀ ਤੁਸੀਂ ਜਦੋਂ ਇੱਥੇ ਅਮਰੀਕਾ ਨਹੀਂ ਗਏ ਸੀਗੇ ਉਦੋਂ?
ਇੱਥੋਂ ਮੈਂ ਪਹਿਲਾਂ ਹੁੰਦਾ ਸੀ ਕਲਕੱਤੇ ਹੁੰਦਾ ਸੀਗਾ।
ਅੱਛਾ ਜੀ।
ਕਲਕੱਤੇ ਸਾਡੇ ਫਾਦਰ ਦੀ ਬੱਸ ਹੁੰਦੀ, ਉਹਨੇ ਮੇਰੇ ਨਾਂ 'ਤੇ ਕਰਾ ਤੀ ਸੀ ਪਹਿਲਾਂ ਹੀ।
ਅੱਛਾ ਜੀ। ਅੱਛਾ ਜੀ।
ਟਰੱਕ ਹੁੰਦਾ ਸੀ ਸਾਡਾ, ਹੋਰ ਸੀ।
ਹੂੰ
ਪਰ ਗੱਲ ਇਹ ਜਦੋਂ ਬ੍ਰਦਰ ਨੇ ਉੱਥੋਂ, ਬ੍ਰਦਰ ਮੇਰਾ ਉੱਧਰ ਅਮਰੀਕਾ ਸੀਗਾ, ਤੇ ਉਹਨੇ ਮੈਨੂੰ ਉੱਥੋਂ ਸਪੋਂਸਰ ਕੀਤਾ ਸੀ।
ਹੂੰ।
ਮੈਂ ਗਿਆ ਵੀ ਪੱਕਾ ਸੀ, ਮੈਂ ਇਲੀਗਲ ਨਹੀਂ ਗਿਆ।
ਠੀਕ ਹੈ।
ਜਿਹੜਾ ਬੱਚੇ ਇਲੀਗਲ ਜਾਂਦੇ ਆ, ਉਹਨਾਂ ਨੂੰ ਕਾਫੀ ਪ੍ਰੋਬਲਮ ਪੈਂਦੀ ਆ।
ਹਾਂਜੀ ਹਾਂ, ਪ੍ਰੋਬਲਮ ਆਉਂਦੀ ਹੈ, ਬਿਲਕੁਲ ਬਿਲਕੁਲ।
ਹਾਂ, ਰਾਹ ਦੇ ਵਿੱਚ ਵੀ ਪ੍ਰੋਬਲਮ ਹੁੰਦੀ, ਉੱਥੇ ਗਿਆ ਨੂੰ ਵੀ ਪ੍ਰੋਬਲਮ ਹੁੰਦੀ। ਉੱਥੇ ਇਲੀਗਲ ਬੱਚੇ ਕਈ ਫੜੇ ਜਾਂਦੇ ਆ, ਹਾਂ, ਤੇ ਉਹਨਾਂ ਨੂੰ ਫਿਰ ਉੱਥੋਂ ਡਿਪੋਰਟ ਵੀ ਕਰਦੇ ਆ।
ਹਾਂਜੀ ਹਾਂਜੀ, ਫੜੇ ਜਾਂਦੇ, ਹਾਂਜੀ।
ਬਾਕੀ ਦੂਜਾ ਇਹ ਵੀ ਉੱਥੇ ਜਿਹੜਾ ਇਲੀਗਲ ਬੱਚਾ ਜਾਂਦਾ, ਉਹਨੂੰ ਪੂਰੇ ਪੈਸੇ ਨਹੀਂ ਮਿਲਦੇ, ਅਤੇ ਜਿਹੜਾ ਲੀਗਲ ਜਾਂਦਾ ਉਹਨੂੰ ਪੈਸੇ ਪੂਰੇ ਮਿਲਦੇ ਆ।
ਹੂੰ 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 ਹੂੰ।
ਜਿਹੜਾ ਹਾਂ, ਅਤੇ
ਬਿਲਕੁਲ ਬਿਲਕੁਲ। ਉੱਥੇ ਫਿਰ ਕੀ ਕੰਮ ਕੀਤਾ ਸੀ ਜਾ ਕੇ ਤੁਸੀਂ?
ਪਹਿਲਾਂ ਮੈਂ ਜਾ ਕੇ ਬ੍ਰਦਰ ਨੇ ਆਈਸਕ੍ਰੀਮ ਦਾ ਸਟੋਰ ਲਿਆ ਸੀ, ਅਤੇ ਉੱਥੇ ਮੈਂ ਸਟੋਰ 'ਤੇ ਕੰਮ ਕਰਦਾ ਸੀ, ਪਰ ਫਿਰ ਥੋੜ੍ਹੇ ਚਿਰ ਬਾਅਦ ਮੈਨੂੰ ਨਹੀਂ ਠੀਕ ਲੱਗਾ, ਫਿਰ ਮੈਂ ਉੱਥੇ ਫੈਕਟਰੀ ਕੰਮ ਕਰਨ ਲੱਗ ਪਿਆ।
ਅੱਛਾ ਜੀ। ਹੂੰ ਹੂੰ। ਠੀਕ ਹੈ ਜੀ।
ਫੈਕਟਰੀ ਫਿਰ ਮੈਂ ਆਪਦਾ ਉੱਥੇ ਆਪਦੀ ਮਿਹਨਤ ਕਰਦਾ ਸੀ। ਮੈਂ ਉੱਥੇ ਜਾ ਕੇ ਇਹ ਕੋਰਸ ਵੀ ਕੀਤਾ ਆਪਣਾ ਇਹਦਾ ਕੀ ਨਾਂ
ਹੂੰ
ਔਰ ਕੀ ਆਪਣਾ ਖਰਾਦ ਦਾ, ਇੱਥੇ ਖਰਾਦ ਕਹਿੰਦੇ ਉੱਥੇ, ਉਹਦਾ ਮੈਂ ਕੋਰਸ ਵੀ ਕੀਤਾ, 6 ਮਹੀਨੇ ਲਾਏ ਉਹਦੇ 'ਤੇ ਵੀ।
ਹੂੰ
ਅਤੇ ਪਰ ਮੈਨੂੰ ਉੱਥੇ ਫਿਰ ਵੀ ਫੈਕਟਰੀ 'ਚ ਕੰਮ ਮਿਲਿਆ ਸੀ। ਮੈਂ ਉੱਥੇ ਡੀਜ਼ਲ ਡੈਟਰੈਂਟ ਬਣਦੇ ਸੀਗੇ ਜਿੱਥੇ ਮੈਂ ਕੰਮ ਕਰਦਾ ਸੀਗਾ। ਅਤੇ ਉਹ ਵੀ ਕੰਪਨੀਆਂ ਦਾ ਕੀ ਸੀਗਾ ਵੀ 700 ਦੇ ਰੋਜ਼ ਦੇ ਇੱਕ ਸ਼ਿਫਟ ਦੇ ਵਿੱਚ 700 ਤੋਂ ਲਾ ਕੇ 1100 ਪੰਚ ਹੋਣੇ ਚਾਹੀਦੇ ਆ ਅਤੇ ਬਹੁਤ ਹਾਰਡ ਵਰਕ ਕਰਨਾ ਪੈਂਦਾ, ਪਰ ਫਿਰ ਵੀ ਬੰਦਾ।
ਹੂੰ ਹਾਰਡ ਵਰਕ ਤਾਂ ਹੈਗਾ ਹੀ ਹੈ ਜੀ।
ਹਾਂ, ਦੋ ਤਿੰਨ
ਹਾਰਡ ਵਰਕ ਤੋਂ ਬਿਨਾਂ ਤਾਂ ਤੁਸੀਂ ਕਾਮਯਾਬੀ ਹਾਸਲ ਕਰ ਹੀ ਨਹੀਂ ਸਕਦੇ ਗੇ।
ਹਾਂ, 2-3 ਸਾਲ ਬੰਦੇ ਨੂੰ ਪਤਾ ਤਾਂ ਪਹਿਲਾ ਸਾਲ ਤਾਂ ਪਤਾ ਹੀ ਲੱਗਦਾ ਬੰਦੇ ਨੇ ਕਰਨਾ ਕੀ ਹੈ।
ਹੂੰ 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 ਹੂੰ
2-3 ਸਾਲਾਂ ਬਾਅਦ ਬੰਦਾ ਫਿਰ ਸੈੱਟ ਹੋਣਾ ਸ਼ੁਰੂ ਹੁੰਦਾ।
ਹੂੰ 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 ਹੂੰ
ਅਤੇ ਇਸ ਕਰਕੇ ਮੈਂ ਆਪਦੇ ਬੱਚਿਆਂ ਨੂੰ 5 ਸਾਲ ਬਾਅਦ ਸੱਦਿਆ ਸੀ ਉੱਥੇ।
ਹੂੰ ਹੂੰ ਹੁਣ ਕਿੰਨਾ ਚਿਰ ਹੋ ਗਿਆ ਤੁਹਾਨੂੰ ਉੱਥੇ ਰਹਿੰਦਿਆਂ ਨੂੰ?
ਅਤੇ ਮੈਨੂੰ ਹੁਣ ਹੋ ਗਏ ਉੱਥੇ ਤਕਰੀਬਨ 20 20, ਹੁਣ ਮੈਨੂੰ ਹੋਏ 40 ਸਾਲ ਰਹਿੰਦੇ ਨੂੰ।
ਯੰਗ ਗਏ ਸੀ ਹਨਾ ਜੀ, ਪਹਿਲਾਂ ਯੰਗ ਉਮਰ 'ਚ ਜਮਾਂ।
ਹਾਂ ਹਾਂ, ਮੈਂ ਗਿਆ ਸੀ ਉੱਥੇ, ਉਹ ਇੰਨਾ ਯੰਗ ਵੀ ਨਹੀਂ ਸੀ, 38 ਸਾਲ ਦੀ ਉਮਰ 'ਚ ਗਿਆ ਸੀ ਮੈਂ।
ਹੂੰ ਹੂੰ
ਅਤੇ ਹੁਣ ਮੈਨੂੰ ਉੱਥੇ ਹੋ ਗਏ ਮੈਨੂੰ ਮਤਲਬ 40 ਸਾਲ।
ਹੂੰ
ਮੇਰੇ ਬੱਚੇ ਸਾਰੇ ਸੈੱਟ ਆ, ਬੱਚੇ ਸਾਰੇ ਮੈਰਿਡ ਆ।
ਹੂੰ ਹੂੰ
ਮੈਂ ਬਹੁਤ ਖੁਸ਼ ਹਾਂ ਆਪਣੀ ਲਾਈਫ 'ਚ ਹੁਣ।
ਹੂੰ
ਅਤੇ ਹੁਣ ਮੈਂ ਪੰਜਾਬ ਆਇਆ ਅਤੇ ਮੈਨੂੰ ਬਹੁਤ ਚੰਗਾ ਲੱਗਾ ਪੰਜਾਬ ਵੀ, ਪਰ ਮੇਰੇ ਇੱਥੇ ਇੱਕ ਦੋ ਕੰਮ ਸੀ, ਮੈਂ ਆਪਦੇ ਕੰਮ ਕਰਕੇ ਅਤੇ ਹੁਣ ਫਿਰ ਵਾਪਸ ਜਾ ਰਿਹਾ।
ਹਾਂਜੀ। ਪੰਜਾਬ ਦੀ ਫਿਰ ਉੱਧਰ ਯਾਦ ਆਉਂਦੀ ਰਹਿੰਦੀ ਹੈ ਕਿ ਨਹੀਂ?
ਪੰਜਾਬ ਦੇ ਪਹਿਲਾਂ ਪਹਿਲਾਂ ਤਾਂ ਬਹੁਤ ਯਾਦ ਆਉਂਦੀ ਸੀਗੀ ਉੱਥੇ ਜਦੋਂ ਮਤਲਬ ਮੇਰੇ ਫਰੈਂਡ ਸੀ ਹੋਰ।
ਹਾਂਜੀ। ਹੂੰ
ਹੁਣ ਮੈਂ ਆਉਂਦਾ, ਮੇਰਾ ਕੋਈ ਬਾਹਲਾ ਫਰੈਂਡ ਨਹੀਂ, ਫੈਮਿਲੀ ਮੈਂਬਰ ਹੈਗੇ, ਉਹਨਾਂ ਨੂੰ ਮਿਲ ਮੁਲ ਕੇ ਅਤੇ 10 ਕੁ ਦਿਨਾਂ ਬਾਅਦ ਫਿਰ ਬਾਹਲਾ ਹੁੰਦਾ, ਫਿਰ ਕਹਿੰਦਾ ਬੱਚਾ ਕੋਈ ਚੱਲ ਗਏ ਬਾਹਲਾ।
ਹਾਂਜੀ। ਹੂੰ ਹੂੰ ਹਾਂ, ਕਿਉਂਕਿ ਸਾਰੀ ਫੈਮਿਲੀ ਤੁਹਾਡੀ ਉੱਥੇ ਹੈ, ਇਸ ਕਰਕੇ ਉੱਥੇ ਜ਼ਿਆਦਾ ਜੀਅ ਲੱਗ ਜਾਂਦਾ।
ਮੇਰੇ ਬ੍ਰਦਰ ਦੋਨੋਂ ਉੱਥੇ ਆ, ਮੇਰੀ ਸਿਸਟਰ ਉੱਥੇ ਆ, ਮੈਂ ਉੱਥੇ ਆ।
ਹੂੰ ਹੂੰ
ਇੱਕ ਬ੍ਰਦਰ ਇੱਥੇ ਰਹਿੰਦਾ, ਇੱਕ ਸਿਸਟਰ ਇੱਥੇ ਰਹਿੰਦੀ ਹੈ ਇੱਕ।
ਹੂੰ
ਅਤੇ ਇਸ ਕਰਕੇ ਉੱਥੇ ਸਾਡੀ ਫੈਮਿਲੀ ਜ਼ਿਆਦਾ ਹੋਣ ਕਰਕੇ ਮੇਰਾ ਉੱਥੇ ਮਤਲਬ ਸਾਰਿਆਂ ਨਾਲ ਹੈਗਾ।
ਹੂੰ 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 ਹੂੰ
ਅਤੇ ਆਦਮੀ ਕਾਮਯਾਬੀ ਵਾਸਤੇ ਮਿਹਨਤ ਜ਼ਰੂਰ ਕਰਨੀ ਪਈ, ਹਾਰਡ ਵਰਕ ਕਰਨਾ ਪੈਂਦਾ।
ਹੂੰ ਹਾਂਜੀ ਹਾਂ। ਹੂੰ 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 ਤੁਸੀਂ ਤਾਂ ਚਲੋ ਪੰਜਾਬ ਨਾਲ ਜੁੜੇ ਹੋਏ ਸੀ ਹਨਾ, ਪੰਜਾਬ ਆਉਂਦੇ ਜਾਂਦੇ ਰਹਿੰਦੇ ਸੀ। ਇੱਕ ਡਰਾਬੈਕ ਤਾਂ ਹੈਗਾ ਵੀ ਜਿਹੜੇ ਉੱਧਰ ਜਵਾਕ ਵੱਡੇ ਹੁੰਦੇ ਆ ਜਾਂ ਕਰਦੇ ਆ, ਉਹ ਹੌਲੀ ਹੌਲੀ ਪੰਜਾਬ ਨਾਲੋਂ ਟੁੱਟ ਜਾਂਦੇ ਆ।
ਉਹ ਪੰਜਾਬ ਨਾਲ ਇਉਂ ਟੁੱਟ ਜਾਂਦੇ ਨਾ, ਨਾ ਤਾਂ ਮਾਂ ਪਿਓ ਛੇਤੀ ਉੱਥੋਂ ਆਉਣ ਦੀ ਕੋਸ਼ਿਸ਼ ਕਰਦੇ, ਨਾ ਬੱਚਿਆਂ ਨੂੰ ਛੋਟੇ ਹੁੰਦਿਆਂ ਨੂੰ ਲੈ ਕੇ ਆਉਂਦੇ ਆ, ਨਾ ਉਹਨੂੰ ਲੈਂਗੁਏਜ ਸਿਖਾਉਂਦੇ ਆ।
ਹੂੰ ਹੂੰ ਹੂੰ
ਇਸ ਕਰਕੇ ਪ੍ਰੋਬਲਮ, ਉਹ ਬੱਚੇ ਉੱਥੇ ਵੱਡੇ ਹੋਏ ਹੁੰਦੇ, ਉਹੀ ਇੰਗਲਿਸ਼ ਉਹਨਾਂ ਦੀ ਲੈਂਗੁਏਜ ਹੋ ਜਾਂਦੀ ਹੈ।
ਹੂੰ ਹੂੰ
ਉਹਨਾਂ ਨੂੰ ਪੰਜਾਬੀ ਵੀ ਬੋਲਣੀ ਨਹੀਂ ਆਉਂਦੀ, ਪੜ੍ਹਨੀ ਵੀ ਨਹੀਂ ਆਉਂਦੀ, ਬੋਲਣੀ ਵੀ ਨਹੀਂ ਆਉਂਦੀ।
ਹਾਂ।
ਵੱਡੀ ਪ੍ਰੋਬਲਮ ਜਦੋਂ ਪੰਜਾਬ 'ਚ ਆਉਂਦੇ ਆ ਅਤੇ ਉਹ ਮਤਲਬ ਉਹ ਆ ਕੇ ਇੱਥੇ ਨਾ ਖੁਸ਼ ਰਹਿੰਦੇ, ਜਾ ਕੇ ਬਾਹਲੇ ਤੋਂ ਬੜਾ ਇੱਕ ਵੀਕ ਵਾਸਤੇ ਜਾਂ 10 ਦਿਨ ਰਹਿ ਸਕਦੇ ਬੜਾ
ਹਾਂਜੀ। ਹੂੰ ਆ ਉਹ ਮਾਹੌਲ ਨਹੀਂ ਨਾ ਮਿਲਦਾ ਇੱਥੇ।
ਮਾਹੌਲ। ਬਾਕੀ ਉਹ ਵੀ ਇੱਥੋਂ ਦੇ ਲੋਕ ਮਤਲਬ ਜਿਹੜੇ ਹੈਗੇ ਆ, ਉਹਨੂੰ ਟਿੱਚਰਾਂ ਕਰਦੇ ਆ, ਆਏ ਵੀ ਪੰਜਾਬੀ ਨਹੀਂ ਆਉਂਦੀ ਤੁਹਾਨੂੰ, ਆਹ ਨਹੀਂ ਆਉਂਦਾ।
ਹੂੰ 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 ਹੂੰ
ਇਸ ਕਰਕੇ ਵੀ ਉਹ ਆ ਕੇ ਖੁਸ਼ ਨਹੀਂ ਹੁੰਦੇ। ਕਿਉਂ? ਉਹ ਕਹਿੰਦੇ ਵੀ ਜਦ ਨਹੀਂ ਆਉਂਦੀ ਸਾਡੀ ਲੈਂਗੁਏਜ ਨਹੀਂ, ਅਸੀਂ ਕਿੱਥੋਂ ਬੋਲ ਸਕਦੇ ਹਾਂ?
ਹੂੰ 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 ਹੁਣ ਉੱਥੇ ਕੰਮ ਕਾਰ ਕਿਵੇਂ ਆ ਜੀ?
ਇਹ ਵੀ ਬਹੁਤ ਪ੍ਰੋਬਲਮ ਆਉਂਦੀ ਬੱਚਿਆਂ ਨੂੰ ਇਸ ਕਰਕੇ।
ਮਿਲ ਜਾਂਦਾ ਨਵੇਂ ਜਵਾਕਾਂ ਨੂੰ ਜਿਹੜੇ ਜਾਂਦੇ ਆ ਸਟੂਡੈਂਟ ਵਗੈਰਾ?
ਜਿਹੜੇ ਬੱਚੇ ਜਾਂਦੇ ਆ ਪੜ੍ਹਨ ਵਾਸਤੇ, ਕੰਮ ਮਿਲਦਾ, ਹਾਲੇ ਵੀ ਕੰਮ ਦੀ ਕੋਈ ਕਮੀ ਨਹੀਂ ਗੀ, ਪਰ ਬੰਦਾ ਮਿਹਨਤੀ ਹੋਣਾ ਚਾਹੀਦਾ।
ਹੂੰ ਹੂੰ
ਜਿਹੜਾ ਬੰਦਾ ਉੱਥੇ ਪੱਕਾ ਹੈ, ਉਹਨੂੰ ਅੱਜ ਕੱਲ੍ਹ 15 ਤੋਂ 18 ਡਾਲਰ ਘੰਟੇ ਦੇ ਮਿਲਦੇ ਆ।
ਹੂੰ ਠੀਕ ਆ।
ਅਤੇ ਜਿਹੜੇ ਦੂਜੇ ਵੀ ਜਾਂਦੇ ਆ, ਉਹ ਵੀ ਇਲੀਗਲ ਵੀ ਜਾਂਦੇ ਆ, ਉਹਨਾਂ ਵੀ 10 ਤੋਂ 12 ਤਾਈਂ ਫਿਰ ਵੀ ਦਿੰਦੇ ਆ ਅਤੇ ਉਹਨੂੰ ਆਵਰ ਵੀ ਜ਼ਿਆਦਾ ਲਾਉਣ।
ਹੂੰ ਹੂੰ ਠੀਕ ਹੈ।
ਪਰ ਇੱਕ ਗੱਲ, ਇੱਕੋ ਹੀ ਗੱਲ ਦੀ ਉੱਥੇ ਰੱਟਾ, ਉਹਨੂੰ ਜਿਹੜੇ ਇਲੀਗਲ ਜਾਂਦੇ ਉਹਨੂੰ ਦਿਨੇ ਕੰਮ ਨਹੀਂ ਦੇ ਸਕਦਾ, ਉਹਨੂੰ ਰਾਤ ਨੂੰ ਕੰਮ ਦਿੰਦੇ ਆ, ਗੈਸ ਪੰਪਾਂ ਵਾਲੇ, ਸਟੋਰਾਂ ਵਾਲੇ ਜਾਂ ਜਿਹੜੇ ਵੀ ਹੈ ਨਾ, ਜੇ ਕਈ ਮੋਸਟਲੀ ਆਪਣੇ ਬੰਦੇ ਜਾ ਕੇ ਟਰੱਕ ਟਰੁੱਕ ਚਲਾਉਣ ਲੱਗ ਪਏ, ਟਰੱਕ ਵੀ ਰਾਤ ਨੂੰ ਚਲਾਉਂਦੇ ਆ, ਉਹਨਾਂ ਕੋਲ ਲਾਇਸੈਂਸ, ਉਹਨਾਂ ਨੂੰ ਬੜੀ ਪ੍ਰੋਬਲਮ, ਟਰੱਕਾਂ ਨੂੰ ਬੜੀ ਪ੍ਰੋਬਲਮ ਕਿ ਲਾਇਸੈਂਸ ਹੋਇਆ ਤਾਂ ਉਹਨੂੰ ਲਾਇਸੈਂਸ ਚੈੱਕ ਕਰਦੇ, ਉਹ ਨਹੀਂ ਆਏ।
ਹੂੰ ਠੀਕ ਹੈ। ਹੂੰ ਹੂੰ ਹੂੰ
ਜਿਹੜੇ ਸਟੋਰਾਂ 'ਤੇ ਕੰਮ ਕਰਦੇ ਆ ਜਾਂ ਗੈਸ, ਉਹਨਾਂ ਨੂੰ ਰਾਤ ਨੂੰ ਛਾਪੇ ਮਾਰ ਕੇ ਵੇਂਹਦੇ, ਉਹਨਾਂ ਦੀ ਆਈਡੀਆਂ ਚੈੱਕ ਕਰਦੇ ਜਾਂ ਸੋਸ਼ਲ ਸਿਕਿਉਰਿਟੀ ਚੈੱਕ ਕਰਦੇ ਆ।
ਹੂੰ ਹੂੰ ਹੂੰ
ਅਤੇ ਇਸ ਕਰਕੇ ਅਤੇ ਉਹਨਾਂ ਨੂੰ ਮਤਲਬ ਉਹ ਇਸ ਕਰਕੇ ਦਿਨੇ ਕੰਮ ਕਰਨ, ਰਾਤ ਨੂੰ ਛਾਪਾ ਨਹੀਂ ਪੈਂਦਾ ਹੁੰਦਾ, ਇਸ ਕਰਕੇ ਰਾਤ ਨੂੰ ਕੰਮ।
ਹੂੰ ਹੂੰ ਬਾਰਡਰ ਤੋਂ ਵੀ ਮੈਂ ਸੁਣਿਆ ਵੀ ਬੰਦੇ ਬਹੁਤ ਕ੍ਰਾਸ ਕਰਕੇ ਅਮਰੀਕਾ ਚ ਐਂਟਰ ਕਰਦੇ ਆ।
ਹੁਣ ਅੱਜ ਕੱਲ੍ਹ ਮੈਕਸੀਕੋ ਬਾਰਡਰ ਖੁੱਲ੍ਹਿਆ ਹੋਇਆ, ਉੱਥੋਂ ਲੋਕ, ਉੱਥੋਂ ਅਰਜ਼ੋਨਾ ਬਾਰਡਰ, ਦੋ ਬਾਰਡਰ ਆ ਉੱਥੇ, ਦੋਨਾਂ ਬਾਰਡਰਾਂ ਵਿੱਚ ਕਰਾਸ ਕਰਦੇ ਆ ਇਲੀਗਲ।
ਹੂੰ ਹੂੰ ਹੂੰ
ਉੱਥੇ ਕਿਉਂ ਰਿਵਰ ਦਰਿਆ ਚੱਲਦਾ, ਦਰਿਆ ਦੇ ਵਿੱਚ ਜੋ ਲੰਘਦੇ ਪਾਣੀ ਬੜਾ ਡੂੰਘਾ ਨੀਗਾ, ਸਿੱਧੇ ਲੰਘ ਵੀ ਜਾਂਦੇ, ਕਈ ਬੰਦੇ ਫਸੇ ਫੜੇ ਵੀ ਜਾਂਦੇ ਆ।
ਹੂੰ ਹੂੰ ਹੂੰ
ਉਹਨਾਂ ਨੂੰ ਫੜ ਕੇ ਫਿਰ ਕਈ ਤਾਂ ਫਿਰ ਹੁੰਦਾ ਵੀ ਉਹਨੂੰ ਫੜ ਕੇ ਉਹਨੂੰ ਫਿਰ ਛੱਡ ਵੀ ਦਿੰਦੇ ਆ, ਕਈ ਵਾਰ ਉਹ ਕਹਿੰਦੇ ਵੀ ਚਲੋ ਇਹਨਾਂ ਨੂੰ ਡਿਪੋਰਟ ਵੀ ਕਰ ਦਿੰਦੇ ਆ।
ਹੂੰ ਹੂੰ ਹੂੰ
ਉਹਨਾਂ ਦੀ ਆਪਦੀ ਪੁਲਿਸ ਦੀ ਆਪਦੀ ਪਾਲਿਸੀ ਹੁੰਦੀ ਆ ਉਹਦੀ।
ਹੂੰ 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 ਰਾਈਟ। ਉੱਥੇ ਬਾਕੀ ਸਟੂਡੈਂਟ ਵਗੈਰਾ ਜਾਂ ਬਹੁਤ ਘੱਟ ਜਾਂਦੇ ਆ, ਜਿਵੇਂ ਤੁਹਾਡੇ ਗਵਾਂਢ ਮੁਲਕ ਦੀ ਗੱਲ ਕਰ ਲਈਏ, ਕਨੇਡਾ ਦੇ ਮੁਕਾਬਲੇ ਤਾਂ ਬਹੁਤ ਘੱਟ ਸਟੂਡੈਂਟ ਆਉਂਦੇ ਆ।
ਜਾਂਦੇ ਸਟੂਡੈਂਟ ਜਿਹੜੇ ਆਏ ਆ, ਸਟੂਡੈਂਟ ਜਾਂਦੇ ਜਿਹਨੇ ਉੱਥੇ ਦੋ ਸਟੂਡੈਂਟ ਪ੍ਰੋਬਲਮ ਦੋ ਆ।
ਹੂੰ
ਇੱਕ ਤਾਂ ਮਾਂ ਪਿਓ ਨੂੰ ਜਿਹੜੇ ਜਾਂਦੇ ਬੱਚਿਆਂ ਦੇ, ਜਿਹੜੇ ਤਾਂ ਗੌਰਮੈਂਟ ਦੇ ਖਰਚੇ ਜਾਂਦੇ ਉਹ ਤਾਂ ਠੀਕ ਆ, ਗੌਰਮੈਂਟ ਭੇਜਦੀ ਹਰ ਸਾਲ ਸਟੂਡੈਂਟ 5-5-7 ਹਜ਼ਾਰ ਸਟੂਡੈਂਟ ਭੇਜਦੀ, ਉਹਨਾਂ ਗੌਰਮੈਂਟ ਖਰਚਾ ਦੀ।
ਹੂੰ ਠੀਕ ਹੈ। ਜੀ ਜੀ ਜੀ। ਹੂੰ
ਜਿਹੜੇ ਮਾਂ ਪਿਓ ਰੱਖੇ ਉਹਨੇ ਟ੍ਰਿਪਲ ਫੀਸ ਲੱਗਦੀ ਆ।
ਹੂੰ
ਇਹ ਵੀ ਆਦਮੀ ਬਹੁਤ ਹੁੰਦਾ ਵੀ ਜੇ ਟ੍ਰਿਪਲ ਫੀਸ ਦੇ ਕੇ ਪੜ੍ਹਨਾ, ਬਾਕੀ ਉਸ ਖਰਚੇ ਵੀ ਕਰਨੇ ਹੋਰ, ਉਹ ਬਹੁਤ ਪ੍ਰੋਬਲਮ ਹੋ ਜਾਂਦੀ ਮਾਂ ਪਿਓ ਵਾਸਤੇ ਵੀ ਅਤੇ ਬੱਚੇ ਵਾਸਤੇ ਵੀ।
ਹੂੰ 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 ਹੂੰ
ਬੱਚਾ ਫਿਰ ਸਟਰਗਲ 'ਚ ਆ ਜਾਂਦਾ ਉਸ ਤਰ੍ਹਾਂ ਅਤੇ ਇਹ ਮਤਲਬ ਫੀਸ ਬਹੁਤ ਜ਼ਿਆਦਾ। ਜੇ ਉੱਥੇ ਬੱਚੇ ਉਹਨਾਂ ਨਾਲ ਜੇ ਉਹਨਾਂ ਦੀ ਉੱਥੇ ਫਰਜ਼ ਕੀਤਾ ਕੋਈ $500, ਫਿਰ ਇਹਨੂੰ 1500 ਭਰਨਾ ਪੈਂਦਾ ਉਸੇ ਉਸੇ ਸਮੈਸਟਰ ਵਿੱਚ ਉਹੀ ਚੀਜ਼ ਦਾ।
ਹੂੰ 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 ਹੂੰ। ਜਿਹੜਾ ਇੱਥੇ ਸਰਦਾ ਵਰਦਾ ਬੰਦਾ, ਜਿਹੜਾ ਪੰਜਾਬ 'ਚ ਵਧੀਆ ਜ਼ਮੀਨ ਜਾਇਦਾਦ ਆ, ਉਹਦੇ ਵਾਸਤੇ ਤਾਂ ਨਹੀਂ ਬਾਹਰਲੇ ਮੁਲਕ ਬਣੇ।
ਉਹਨੂੰ ਜਾਣ ਦੀ ਲੋੜ ਨਹੀਂ, ਉਹ ਇੱਥੇ ਮਿਹਨਤ ਕਰੇ, ਇੱਥੇ ਕਾਮਯਾਬ ਹੋ ਸਕਦਾ।
ਹੂੰ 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 ਹੂੰ
ਇੱਥੇ ਵੀ ਹੁਣ ਚੰਗੇ ਆ ਆਦਮੀ, ਹਰ ਇੱਕ ਚੀਜ਼ ਪੈਦਾ ਹੁੰਦੀ ਆ, ਹਰ ਇੱਕ ਭਾਅ ਵੀ ਚੰਗੇ ਆ।
ਹੂੰ ਹੂੰ ਬਿਲਕੁਲ ਬਿਲਕੁਲ।
ਅਤੇ ਉਹਨੂੰ ਮਤਲਬ ਜਿਸ ਟਾਈਮ ਅਸੀਂ ਗਏ ਸੀ ਉਦੋਂ ਇੱਥੇ ਕਾਫੀ ਹਾਲਤ ਇਹਦੇ ਬਾਰੇ ਚੰਗੇ ਨਹੀਂ ਸੀ, ਇੱਕ ਤਾਂ ਉਦੋਂ ਕਾਫੀ ਇੱਥੇ ਪ੍ਰੋਬਲਮਾਂ ਸੀਗੀਆਂ, ਪਰ ਹੁਣ ਵੈਸੇ ਹੁਣ ਬਹੁਤ ਅੱਗੇ ਨਾਲੋਂ ਬਹੁਤ ਆ ਕੇ ਪਤਾ ਲੱਗਦਾ ਬਹੁਤ ਚੰਗੇ ਲੋਕ, ਹਰ ਬੰਦੇ ਕੋਲੇ ਤਕਰੀਬਨ ਕਾਰ ਆ, ਹੋਰ ਆ।
ਹੂੰ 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 ਹਾਂ
ਉਸ ਟਾਈਮ ਦੇ ਉੱਤੇ ਕਿਸੇ ਕੋਲੇ ਕਾਰਾਂ ਕਿਉਂ, ਮੋਟਰਸਾਈਕਲ ਵੀ ਹੈ ਨਹੀਂ ਸੀ ਬਾਹਲੇ, ਸਾਈਕਲਾਂ 'ਤੇ ਲੋਕ ਬਾਹਲੇ ਜਾਂਦੇ ਆਉਂਦੇ ਸੀ।
ਹੂੰ ਸਾਧਨ ਹੈ ਨਹੀਂ ਸੀ ਇੰਨੇ। ਹੂੰ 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 ਹੂੰ
ਅਤੇ ਟਰੈਕਟਰ ਵੀ ਪਿੰਡ ਦੇ ਵਿੱਚ ਇੱਕ ਦੋ ਹੀ ਹੁੰਦੇ ਟਰੈਕਟਰਾਂ ਦਾ ਵੀ ਇਹਨਾਂ ਦੀ।
ਜਿਵੇਂ ਹੁਣ ਤੁਹਾਡੇ ਕੋਲ ਟਰੈਕਟਰ ਸੀਗਾ, ਤੁਹਾਡੇ ਪਿੰਡ ਦੇ ਹੋਰ ਕਿਸੇ ਬੜਾ ਟਰੈਕਟਰ, ਸਾਡੇ ਪਿੰਡ ਸਿਰਫ ਦੋ ਟਰੈਕਟਰ ਹੁੰਦੇ ਸਰਹਾਲੀ ਵਿੱਚ।
ਹਾਂਜੀ ਹਾਂ। ਹੂੰ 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 ਰਾਈਟ ਰਾਈਟ ਰਾਈਟ।
ਉਹਨਾਂ ਤੋਂ
ਹੂੰ
ਇਸ ਤਰ੍ਹਾਂ ਵੀ ਹੁਣ ਤਾਂ ਹਰ ਇੱਕ ਘਰ ਟਰੈਕਟਰ ਹੈ, ਹਰ ਕਾਰ ਆ, ਬੱਚਿਆਂ ਨੂੰ ਜਾਣ ਦੀ ਬੜੀ ਲੋੜ ਨਹੀਂ, ਮਿਹਨਤ ਕਰਨ ਇੱਥੇ ਵੀ ਕਰ ਲੈ, ਉੱਥੇ ਜਾ ਕੇ ਵੀ ਕੋਈ ਇਹ ਨਹੀਂ ਹੁੰਦਾ ਵੀ ਉੱਥੇ ਦਰਖਤਾਂ ਦਾ ਪੈਸੇ ਲੱਗੇ ਜਾਂ ਕੁਛ, ਉੱਥੇ ਵੀ ਜਾ ਕੇ ਮਿਹਨਤ ਕਰਨੀ ਪੈਂਦੀ ਹੈ।
ਹੂੰ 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 ਬਿਲਕੁਲ ਬਿਲਕੁਲ। ਹੂੰ
ਪਹਿਲਾਂ ਤਾਂ ਪੱਕੇ ਹੋਣ ਦੀ ਪ੍ਰੋਬਲਮ ਰਹਿੰਦੀ ਹੈ, ਪੱਕੇ ਹੋ ਕੇ ਬਾਅਦ 'ਚ ਪੱਕਾ ਵੀ ਹੋ ਜਾਂਦਾ ਤਾਂ ਉਹਨੂੰ ਫਿਰ ਉਹਨਾਂ ਨੂੰ ਪ੍ਰੋਬਲਮ ਇਹ ਹੁੰਦੀ ਹੈ ਵੀ ਮਿਹਨਤ ਫਿਰ ਵੀ ਕਰਨੀ ਪੈਂਦੀ ਹੈ, ਕਿਉਂ ਘਰ ਵੀ
ਹਾਂਜੀ। ਹੂੰ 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 ਉਮਰ ਨਿਕਲ ਜਾਂਦੀ ਬੰਦੇ ਦੀ ਮਿਹਨਤ ਕਰਦੇ ਕਰਦੇ ਜੀ।
ਕਮ ਸੇ ਕਮ ਮੇਰਾ ਖਿਆਲ ਹੈ ਵੀ 3-4 ਸਾਲ ਤਾਂ ਜ਼ਰੂਰ ਲੱਗਦੇ ਆ, ਪੱਕਾ ਹੋਣ ਤੋਂ ਬਾਅਦ ਵੀ 2-3 ਸਾਲ ਬਾਅਦ ਲੱਗਦੇ, ਘਰ ਵੀ ਲੈਣਾ ਹੁੰਦਾ, ਬਾਕੀ ਬਾਅਦ ਫੈਮਲੀਆਂ ਵੀ ਸੱਦਣੀਆਂ, ਫੈਮਲੀਆਂ ਖਰਚਾ ਵੀ ਭੇਜਣਾ ਹੁੰਦਾ, ਹੋਰ ਕਈ ਕਿਸਮ ਦੀਆਂ ਪ੍ਰੋਬਲਮ ਆਉਂਦੀਆਂ।
ਹੂੰ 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 ਹੂੰ
ਪਹਿਲਾਂ ਜਦ ਬੰਦਾ ਪੱਕਾ ਹੁੰਦਾ ਉਦੋਂ ਬੰਦੇ ਨੂੰ ਬੜੀ ਖੁਸ਼ੀ ਹੁੰਦੀ ਹੈ, ਉਹ ਇੰਡੀਆ ਚੱਕਰ ਲੱਗ ਜਾਂਦਾ।
ਹੂੰ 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 ਹੂੰ
ਦੂਜੀ ਵਾਰ ਫਿਰ ਛੇਤੀ ਆਉਣ ਦਾ ਨਾਂ ਨਹੀਂ ਲੈਂਦਾ। ਫਿਰ ਬਾਅਦ ਦੇ ਵਿੱਚ ਜਿਹੜਾ ਵੀ ਬੰਦਾ ਗਿਆ ਉਹ 7-8 ਸਾਲ ਤੋਂ ਪਹਿਲਾਂ ਕੋਈ ਮੁੜ ਕੇ, ਇਲੀਗਲ ਗਏ ਜੇ 7-8 ਸਾਲ ਤੋਂ ਪਹਿਲਾਂ ਕੋਈ ਮੁੜ ਕੇ ਨਹੀਂ ਆਇਆ, ਜਿੰਨਾ ਚਿਰ ਉਹਨਾਂ ਨੂੰ ਕਾਗਜ਼ ਨਹੀਂ ਮਿਲਿਆ, ਕੋਈ ਨਹੀਂ ਮਿਲਿਆ।
ਹੂੰ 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 ਹੁਣ ਜਿਵੇਂ ਤੁਹਾਡੀ ਉਮਰ ਦੇ ਬੰਦੇ ਜਾਂ ਕਨੇਡਾ, ਅਮਰੀਕਾ ਜਾਂ ਕਿਸੇ ਵੀ country ਗਏ ਸੀ ਹਨਾ, ਤੁਹਾਡੇ ਬੱਚੇ ਵੱਡੇ ਹੋ ਗਏ, ਅਗਾਂਹ ਉਹਨਾਂ ਦੇ ਬੱਚੇ ਵਿਆਹੇ ਗਏ।
ਹੂੰ ਹੂੰ
ਹੁਣ ਜਿਹੜੇ ਤੁਹਾਡੇ ਵਰਗੇ ਤੁਹਾਡੀ ਉਮਰ ਦੇ ਬੰਦੇ ਗਏ ਸੀ, ਉਹਨਾਂ ਵਾਸਤੇ ਇੱਕ ਡਰਾਬੈਕ ਮੈਂ ਸਮਝਦਾ ਕਿ ਜਿਹੜੀ ਪੰਜਾਬ 'ਚ ਜਾਂ ਇੰਡੀਆ 'ਚ ਪ੍ਰਾਪਰਟੀ ਆ, ਉਹਨਾਂ ਨੂੰ ਅਖੀਰੀ ਵੇਚਣੀ ਪਊਗੀ, ਕਿਉਂਕਿ ਬੱਚਿਆਂ ਨੇ ਕਦੇ ਨਹੀਂ ਮੁੜਨਾ ਗਾ।
ਬੱਚਿਆਂ ਨੂੰ ਇਹੋ ਤਾਂ ਬੱਚਿਆਂ ਨੂੰ ਉਹੋ ਜਿਹੇ ਉਹ ਜਿਹੜੇ ਉੱਥੇ ਸਹੂਲਤਾਂ ਜਾਂ ਉੱਥੇ ਵੱਡੇ ਹੋਏ ਆ, ਅਸੀਂ ਇੱਧਰ ਵੱਡੇ ਹੋਏ, ਸਾਨੂੰ ਹਾਲੇ ਵੀ ਪਿਆਰ ਆਉਂਦਾ ਇੱਧਰਲਾ ਆਪਦੀ country ਦਾ।
ਹੂੰ ਪਿਆਰ ਆਉਂਦਾ, ਹਾਂ
ਹੋਰ ਉਹਨਾਂ ਨੂੰ ਇੰਡੀਆ ਨਾਲ ਕੋਈ ਲਗਾਅ ਨਹੀਂ ਗਾ, ਕੁਛ ਨਹੀਂ, ਉਹ ਤਾਂ ਆਪਦਾ ਹੁਣ ਆਉਂਦੇ ਘੁੰਮਣ, ਸਵਿਟਜ਼ਰਲੈਂਡ ਚਲੇ ਗਏ, ਉੱਧਰ ਆਪਣਾ ਚਲੇ ਗਏ, ਦੂਜੇ ਕੁਵੈਤ ਚਲੇ ਗਏ, ਹੋਰ ਕੰਟਰੀਆਂ 'ਚ, ਦੁਬਈ ਵਗੈਰਾ ਜਿੱਧਰ ਉੱਧਰ ਆਪਦੇ ਸਾਰੇ ਕਈ ਕੰਟਰੀਆਂ ਘੁੰਮ ਕੇ ਆਏ, ਜਰਮਨ ਜਾ ਕੇ ਆਏ, ਹੋਰ ਸਾਰੇ, ਪਰ ਉਹ ਇੱਧਰ ਪੰਜਾਬ ਇੰਡੀਆ ਨੂੰ ਆ ਕੇ ਨਹੀਂ ਖੁਸ਼।
ਬਿਲਕੁਲ। ਹੂੰ ਹੂੰ ਘੁੰਮਣ ਆਉਂਦੇ ਆ। ਹੂੰ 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 ਹੂੰ
ਇੰਡੀਆ ਦੇ ਇੱਕ ਤਾਂ ਇੱਥੇ ਦਾ ਆਬੋ ਹਵਾ ਹੀ ਉਹੋ ਜਿਹਾ, ਉਹ ਵੇਖ ਕੇ ਉਹਨਾਂ ਨੂੰ ਹੈਰਾਨਗੀ ਜਿਹੀ ਹੁੰਦੀ ਹੈ।
ਹੂੰ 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 ਕੁਛ ਉਹਨਾਂ ਦਾ ਕਸੂਰ ਵੀ ਨਹੀਂ ਆਪਾਂ ਗਿਣ ਸਕਦੇ, ਕਿਉਂਕਿ ਉਹਨਾਂ ਨੂੰ ਮਾਹੌਲ ਹੀ ਉਸ ਤਰ੍ਹਾਂ ਦਾ ਮਿਲਿਆ। ਉਹਨਾਂ ਵਾਸਤੇ ਮੁਲਕ ਹੀ ਉਹਨਾਂ ਦਾ ਉਹ ਆ ਜਿੱਥੇ ਜੰਮੇ ਪਲੇ ਆ ਉਹ।
ਮਾਹੌਲ ਵੀ, ਹਾਂ ਨਹੀਂ, ਮਾਹੌਲ ਵੀ ਉਹੋ ਜਿਹਾ ਮਿਲਿਆ।
ਹੂੰ
ਇੱਕ ਉਹਨਾਂ ਨੂੰ ਜਿਹੜੀ ਚੀਜ਼ ਦਾ ਉੱਥੇ ਹੈਗਾ ਨਾ ਮੇਨ ਚੀਜ਼ ਦਾ ਇਹੋ ਹੁੰਦਾ, ਉਹਨਾਂ ਨੂੰ ਆਪਦੀ ਇੰਡੀਪੈਂਡੈਂਟ ਆ ਬੱਚਾ।
ਹੂੰ ਹੂੰ ਹੂੰ
ਉੱਥੇ ਜਿਹੜਾ 10 ਸਾਲ ਦਾ, 11 ਸਾਲ ਦਾ ਵੀ ਬੱਚਾ ਨੂੰ ਕੰਮ ਮਿਲਦਾ, ਉਹ ਠੀਕ ਹੈ, ਪੂਰੇ ਪੈਸੇ ਮਿਲਦਾ, ਜਿਵੇਂ ਜਿਹੜੇ ਹੋਟਲਾਂ 'ਤੇ ਨਹੀਂ ਮਿਲਦਾ ਜਿਹਦੇ ਹੱਥ ਹੁੱਥ ਕੱਟਿਆ ਜਾਵੇ ਵੀ ਤਿੱਖੇ ਕਰ, ਪਰ ਉਹਨਾਂ ਨੂੰ ਆਈਸਕ੍ਰੀਮ ਸਟੋਰ 'ਤੇ ਹੋਇਆ ਜਾਂ ਨਿਊਜ਼ ਪੇਪਰ ਸੁੱਟਣ ਦਾ ਹੋਇਆ ਜਾਂ ਨਿਊਜ਼ ਪੇਪਰ ਬੰਨ੍ਹ ਕੇ ਰੱਖਣ ਦਾ, ਇਹੋ ਕੰਮ ਮਿਲਦੇ ਬੱਚਿਆਂ ਨੂੰ ਜਿਹੜੇ ਛੋਟੀ ਉਮਰ ਦੇ ਆ।
ਹੂੰ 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 ਆਦਤ ਪੈ ਜਾਂਦੀ ਉਹਨਾਂ ਨੂੰ ਨਿੱਕੀ ਉਮਰ 'ਚ ਕੰਮ ਕਰਨ ਦੀ।
ਹਾਂ, ਕੰਮ ਕਰਦੇ ਤੋਂ ਫਿਰ ਇੰਡੀਪੈਂਡੈਂਟ ਦੇ ਹਿਸਾਬ ਦੇ ਸਮਝਦੇ, ਆਪ ਦਾ ਪੈਸਾ ਕਮਾਉਂਦੇ, ਆਪ ਖਾਂਦੇ, ਬੜਾ ਮਾਂ ਪਿਓ ਨੂੰ ਡਿਪੈਂਡ ਨਹੀਂ ਹੁੰਦੇ, ਜੇ ਚੀਜ਼ ਲੈਣੀ ਆਪਦੀ ਮਰਜ਼ੀ ਨਾਲ ਲੈਂਦੇ ਆ।
ਹੂੰ ਇੰਡੀਪੈਂਡੈਂਟ ਹੋ ਜਾਂਦੇ ਆ। ਹੂੰ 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 ਕੁਛ ਬੱਚੇ ਹੁੰਦੇ ਆ ਮੈਨੂੰ ਲੱਗਦਾ ਜਿਨ੍ਹਾਂ ਦਾ ਜਿਵੇਂ ਤੁਸੀਂ ਆਪਦੇ ਇੱਕ ਦੋਹਤੇ ਦੀ ਗੱਲ ਕਰਦੇ ਸੀ ਨਾ, ਅੰਗਦ ਦੀ, ਵੀ ਉਹਨੂੰ ਜ਼ਿਆਦਾ ਲਗਾਅ ਪੰਜਾਬ ਨਾਲ।
ਹਾਂ ਹਾਂ, ਉਹਨੂੰ ਪੰਜਾਬ ਨਾਲ ਲਗਾਅ ਇਸ ਕਰਕੇ ਉਹਦੇ ਇੱਕ ਤਾਂ ਪਹਿਲਾਂ ਤਾਂ ਅਸੀਂ ਸਾਡੇ ਨਾਲ ਕੋਈ ਰਿਹਾ, ਅਸੀਂ ਪੰਜਾਬੀ ਉਹਨੂੰ ਕਾਫੀ, ਫਿਰ ਉਹਦੇ ਦਾਦਾ ਦਾਦੀ ਉੱਥੇ ਚਲੇ ਗਏ ਸੀ, ਉਹ ਉਹਦੇ ਨਾਲ ਉਹਨਾਂ ਨੇ ਬਹੁਤ ਉਹਨੇ 10 ਸਾਲ ਤਕਰੀਬਨ 10 7-8 ਸਾਲ ਉਹਦੇ ਨਾਲ ਉਹਨੂੰ ਆਪਦੇ ਗ੍ਰੈਂਡ ਪੇਰੈਂਟ ਬਹੁਤ ਸੀਗਾ।
ਹਾਂ। ਹੂੰ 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 ਹੂੰ
ਉਹਨੂੰ ਇਹ ਸੀਗਾ ਵੀ ਮੇਰੇ ਮਾਂ ਵੀ ਦਾਦਾ ਦਾਦੀ ਉੱਥੇ, ਮੇਰੇ ਮਾਂ ਪਿਓ ਉੱਥੋਂ ਦੇ ਆ।
ਹੂੰ ਹੂੰ ਹੂੰ
ਹੁਣ ਬਹੁਤ ਬੱਚੇ ਨੂੰ ਉਹ ਹੁਣ ਵੀ ਪੰਜਾਬੀ ਪਹਿਰਾਵਾ ਪਾ ਕੇ ਰਾਜੀ ਰਹਿੰਦਾ। ਹਰ ਹਮੇਸ਼ਾ ਵੀ ਕਿਸੇ ਸ਼ਾਦੀ ਗੁਰਦੁਆਰੇ ਜਾਵੇ, ਉਹ ਪੈਂਟ ਪੁੰਟ ਨੂੰ ਨਹੀਂ ਲਾਈਕ ਕਰਦਾ, ਉਹ ਆਪਦਾ ਸਾਦਾ ਕਮੀਜ਼ ਪਜਾਮਾ ਪਾ ਕੇ ਜਾਊਗਾ, ਜਾਣੀ ਕਿ ਮਤਲਬ
ਹੂੰ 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 ਹੂੰ। ਹਾਂ ਹਾਂ। ਹੂੰ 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 ਹੂੰ।
ਇਸ ਤਰ੍ਹਾਂ ਦਾ ਮਾਹੌਲ, ਇਹੋ ਜਿਹਾ ਮਾਹੌਲ ਕਰਕੇ ਵੀ ਉਹ ਪਰ ਬੱਚੇ ਦਾ ਉਹ ਜਿਹਨੇ ਬੱਚੇ ਨਾਲ ਆਪਦਾ ਟਾਈਮ ਸਪੈਂਡ ਕੀਤਾ ਮਾਂ ਪਿਓ ਨੇ, ਉਹ ਬੱਚਾ ਠੀਕ ਹੈ।
ਸਪੈਂਡ ਕੀਤਾ, ਬਿਲਕੁਲ ਬਿਲਕੁਲ।
ਜਿਹੜਾ ਬੱਚਾ ਜਿਹੜੇ ਕਈ ਬੱਚਿਆਂ ਨੂੰ ਤਾਂ ਮੈਂ ਇਹੋ ਜਿਹਿਆਂ ਨੂੰ ਜਾਣਦਾ ਜਿਹੜੇ ਕਦੇ ਪੰਜਾਬ ਇੰਡੀਆ ਆਏ ਨਹੀਂ, 15 ਜਦੋਂ ਦੇ ਇੱਥੋਂ ਗਏ 15-15 ਸਾਲ ਹੋਏ, ਮਾਂ ਪਿਓ ਦੇ ਲੈ ਕੇ ਨਹੀਂ ਆਏ, ਕਿਉਂ ਖਰਚਾ ਪੈਂਦਾ ਹੁੰਦਾ, ਆਪ ਆ ਕੇ ਮੁੜ ਜਾਂਦੇ ਆ।
ਆਏ ਨਹੀਂ, ਹਾਂ ਹਾਂ। ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਇਸ ਕਰਕੇ ਉਹਨਾਂ ਨਾਲ <coughs> country ਦਾ ਕੋਈ ਲਗਾਅ ਨਹੀਂ।
ਨਹੀਂ ਲਗਾ, ਬਿਲਕੁਲ ਬਿਲਕੁਲ ਬਿਲਕੁਲ।
<coughs>
ਅਖੀਰੀ ਉਹੀ ਗੱਲ ਆ ਜਾਂਦੀ ਆ, ਜਿਹੜੇ ਉਹਨਾਂ ਦੇ ਪੇਰੈਂਟਸ ਆ ਉਹ ਆਉਣਗੇ, ਜਿਹੜੀ ਆਪਦੀ ਇੱਥੇ ਜ਼ਮੀਨ ਜਾਇਦਾਦ ਹੈਗੀ ਆ ਉਹ ਵੇਚ ਕੇ ਚਲੇ ਜਾਣਗੇ, ਬਸ ਉਦੋਂ ਬਾਅਦ ਚ ਨਾਮੋ ਨਿਸ਼ਾਨ ਖਤਮ ਪੰਜਾਬ ਚੋਂ।
ਉਹ ਫਿਰ ਉਹ ਤਾਂ ਹੈ, ਉਹ ਤਾਂ ਫਿਰ ਚਲੋ ਉਹ ਕਹਿੰਦੇ ਅਸੀਂ ਆਉਣਾ ਨਹੀਂ, ਜਾਂ ਬੱਚਿਆਂ ਨੇ ਕਹਿਣਾ ਵੀ ਅਸੀਂ ਨਹੀਂ ਆਉਣਾ, ਤਾਂ ਪੇਰੈਂਟਸ ਕਹਿੰਦੇ ਅਸੀਂ ਉੱਥੇ ਪ੍ਰਾਪਰਟੀ ਰੱਖ ਕੇ ਕੀ ਕਰਨੀ ਹੈ?
ਹੂੰ ਹੂੰ। ਕੀ ਕਰਨੀ ਆ, ਬਿਲਕੁਲ ਬਿਲਕੁਲ ਜੀ।
ਜਦੋਂ ਹੁਣ ਸਾਡੇ ਬੱਚੇ ਨੂੰ ਹੁਣ ਜੇ ਅਸੀਂ ਕਹੀਏ ਵੀ ਅਸੀਂ ਇੱਥੇ ਰਹੀਏ ਅਤੇ ਸਾਡਾ ਇੱਥੇ ਰਹਿਣ ਦੀ ਤੋਂ ਕਿਵੇਂ, ਕਿਉਂ ਇੱਥੇ ਅਸੀਂ ਜਾਣੀ ਕਿ ਉਹ ਬੁੱਢੇ ਆਲਦੇ ਓਲਡ ਏਜ ਹੁੰਦੇ ਜਾਂਦੇ ਹਾਂ ਅਤੇ ਸਾਨੂੰ ਬੱਚਿਆਂ 'ਤੇ ਡਿਪੈਂਡ ਹੋਣਾ ਪੈਂਦਾ।
ਹੂੰ ਹੂੰ ਹੂੰ।
ਅਤੇ ਇਸ ਕਰਕੇ ਤੇ ਨਹੀਂ ਅਸੀਂ ਬੜਾ ਚਿਰ ਬੱਚਿਆਂ ਨਾਲ ਕੋਈ ਜਾਣਾ ਹੀ ਪੈਂਦਾ।
ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਕਿਉਂ ਹਾਂ, ਉਹਨਾਂ ਨੇ ਸਾਨੂੰ ਉਹਨਾਂ ਨੂੰ ਉਹ ਸਾਡੀ ਟੇਕ ਕੇਅਰ ਕਰਨਗੇ ਅਤੇ ਬਾਕੀ ਫਿਰ ਵੀ।
ਜਾਣਾ ਹੀ ਪੈਂਦਾ, ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਬਾਕੀ <clears throat> ਜਿਹੜਾ ਜਵਾਕ ਜਾਂ ਕੋਈ ਵੀ ਹੈ ਜਿਹੜੇ ਦੇਸ਼ 'ਚ ਜਨਮ ਲੈਂਦਾ, ਉਹਦੇ ਵਾਸਤੇ ਦੇਸ਼ ਉਹੀ ਉਹਦਾ ਹੈ। ਜੇ ਆਪਾਂ ਕਹਿ ਦਈਏ ਵੀ ਜਵਾਕ ਬਾਹਰ ਜੰਮ ਕੇ ਪੰਜਾਬ ਆ ਕੇ ਰਹਿਣ ਲੱਗ ਜਾਣਗੇ, ਉਹ ਤਾਂ ਬਹੁਤ ਮੁਸ਼ਕਲ ਆ। ਵੀ ਜਿਹੜੇ ਬਾਹਰ ਵੱਡੇ ਹੋਏ ਆ ਜਵਾਕ, ਜਵਾਨ ਹੋਏ, ਉਹਨਾਂ ਵਾਸਤੇ ਔਖਾ।
ਹਾਂ ਹਾਂ, ਇੱਕ ਮੈਂ ਵੇਖਿਆ ਸੀਗਾ, ਉਹਨੂੰ ਅਸੀਂ ਮਤਲਬ ਕਹਿੰਦੇ ਸੀ ਉਹ ਗੋਰਾ ਸਰਦਾਰ, ਉਹ ਢੇਸੀ ਸੀਗਾ, ਉਹਦਾ ਜ਼ਿਲ੍ਹਾ ਹੁਸ਼ਿਆਰਪੁਰ ਜ਼ਿਲ੍ਹਾ।
ਹਾਂਜੀ। ਹੂੰ ਹੂੰ। ਜੀ ਜੀ।
ਹਾਂ, ਉਹਨੇ ਆਪਦਾ ਮੁੰਡਾ ਛੋਟੀ ਉਮਰ 'ਚ ਇੱਥੇ ਭੇਜਤਾ, ਗੋਰਾ ਗੋਰੀਆਂ ਵਿਆਹ ਕਰਾਇਆ ਸੀ ਉਹਨੇ, ਅਤੇ ਉਹਨੇ ਆਪਦਾ ਮੁੰਡਾ ਭੇਜਤਾ ਸੀ ਉੱਥੇ।
ਹੂੰ ਹੂੰ ਹੂੰ
ਉਹ ਇੱਥੇ 9-10 ਪੜ੍ਹ ਕੇ ਫਿਰ ਗਿਆ ਅਤੇ ਹੁਣ ਉੱਥੇ ਆਪਦਾ ਰਹਿੰਦਾ।
ਹੂੰ
ਉਹਨੂੰ ਪੰਜਾਬ ਉਹਨੂੰ ਕਈ ਉੱਥੇ ਗੱਲਾਂ ਗੁੱਲਾਂ ਜਦੋਂ ਕਰਦੇ ਕਈ, ਉਹ ਕਹਿਣਗੇ ਯਾਰ ਉਹ ਗੋਰਾ ਆਉਂਦਾ। ਉਹ ਕਹਿੰਦਾ ਗੋਰਾ ਕਿਉਂ, ਮੈਂ ਤੁਹਾਡੇ ਵਰਗਾ, ਬੋਲੋ ਮੇਰਾ ਪੰਜਾਬੀ ਜਿਹੜੇ ਮਰਜ਼ੀ।
ਹੂੰ।
ਉਹ ਆਪਦੀ ਵੀਡੀਓ ਵੀ ਪਾਉਂਦਾ ਆਪਦੇ, ਕਹਿੰਦਾ ਵੀ ਮੈਂ ਪੰਜਾਬ 'ਚ ਰਿਹਾ, ਮੇਰਾ ਫਾਦਰ, ਮੇਰਾ ਆਹ ਨਾਮ ਹੈ।
ਹਾਂ ਹਾਂ ਹਾਂ।
ਅਤੇ ਇਸ ਤਰ੍ਹਾਂ ਕਹਿੰਦਾ ਮੈਨੂੰ ਕਹਿੰਦਾ ਮੈਂ ਜਿੰਨੇ ਤੁਹਾਨੂੰ ਪੰਜਾਬੀ ਆਉਂਦੀ, ਉਹ ਕਹਿੰਦਾ ਮੈਨੂੰ ਸਭ ਤੋਂ ਜ਼ਿਆਦਾ ਆਉਂਦੀ ਹੈ। ਕਹਿੰਦਾ ਬੋਲੋ ਅਸੀਂ ਮੇਰੇ ਨਾਲ, ਉਹ ਕਹਿੰਦਾ ਹੁੰਦਾ ਇਸ ਤਰ੍ਹਾਂ।
ਹੂੰ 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 ਹੂੰ।
ਰਾਈਟ।
ਜਿਹੜਾ ਬੰਦਾ ਜਿਹੜੇ country ਰਹੇ ਉਹੀ ਲੈਂਗੁਏਜ, ਉਹ ਪੰਜਾਬੀ ਬਹੁਤ ਫਸਟ ਕਲਾਸ ਬੋਲਦਾ।
ਬਿਲਕੁਲ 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 ਬਿਲਕੁਲ। ਕਨੇਡਾ ਫਿਰ ਜਾਂਦੇ ਰਹਿੰਦੇ ਆ ਜੀ ਕਨੇਡਾ?
ਕਨੇਡਾ ਜਾਈਦਾ, ਕਨੇਡਾ ਦੇ ਵਿੱਚ ਵੀ ਤਕਰੀਬਨ ਬਹੁਤ ਹੈਗੇ ਆਪਣੇ ਪੰਜਾਬੀ, ਟੋਰਾਂਟੋ ਤੇ ਇੱਧਰ ਵੈਨਕੂਵਰ ਵਗੈਰਾ ਸਾਰੇ ਪੰਜਾਬੀ ਬਹੁਤ ਜ਼ਿਆਦਾ ਆ, ਬਹੁਤ ਮਿਹਨਤ ਕਰਦੇ ਆ। ਪਰ ਫਿਰ ਵੀ ਜਿਹੜੇ ਬੱਚੇ ਨਹੀਂ ਮਿਹਨਤ ਕਰਦੇ, ਉਹ ਕਾਮਯਾਬ ਨਹੀਂ ਹੁੰਦੇ। ਉਹਨੂੰ ਜਿਹਨੇ ਕਿ ਦੇ ਮਾਂ ਪਿਓ ਨੇ ਪੈਸੇ ਕਮਾ ਕੇ ਰੱਖੇ ਹੁੰਦੇ, ਉਹ ਫਿਰ ਅਵਾਰਾਗਰਦੀਆਂ ਤੇ ਹੋਰ ਇੱਧਰ ਡਰੱਗ ਵਗੈਰਾ ਤੇ ਲੱਗ ਜਾਂਦੇ, ਉਹ ਗੱਲ ਲਹਿਦਾ। ਪਰ ਹਰ ਇੱਕ ਬੱਚਾ ਨਹੀਂ ਹੁੰਦਾ। ਬੱਚੇ ਵੇਖੋ, ਮਿਹਨਤ ਤਾਂ ਜਿਹੜੀ ਹੈ ਕਿਤੇ ਵੀ ਕਰਨੀ ਕਰੋ, ਉਹ ਕਾਮਯਾਬ ਹੁੰਦਾ ਬੱਚਾ ਕੋਈ ਵੀ ਹੈ। ਮਿਹਨਤ ਕਰੋ, ਇਹ ਕਿਸੇ country ਜਾਂ ਆਪਣੇ ਹਰ ਇੱਕ country 'ਚ ਬੈਠੇ ਆ, ਕਿਤੇ ਰੋਮ ਵੇਖ ਲਓ ਜਾਂ ਹੋਰ ਕੋਈ country ਲਓ, ਹਰ country ਆਪਣੇ ਬੰਦੇ ਹੈਗੇ ਸਾਰੇ ਕਾਮਯਾਬ। ਕੋਈ ਜਿਹੜਾ ਗਿਆ ਬੰਦਾ ਜਿਹੜਾ ਉੱਥੇ ਰਹਿੰਦਾ, ਕੋਈ ਕਦੇ ਕੋਈ ਮੁੜ ਕੇ ਨਹੀਂ ਆਇਆ ਵੀ ਮੈਂ ਜਾ ਕੇ ਵੀ ਪੰਜਾਬ ਜਾਂ ਇੰਡੀਆ ਮੈਂ ਰਹਿਣਾ। ਸਹੂਲਤਾਂ ਕਰਕੇ ਜਾਂ ਉੱਥੇ ਮਿਹਨਤ ਕਰਕੇ ਆਪਦੇ ਘਰ ਬਣਾਏ ਆ, ਜਾਂ ਛੱਡਣੇ ਔਖੇ ਹੋ ਜਾਂਦੇ ਆ।
ਛੱਡਣੇ ਔਖੇ ਹੋ ਜਾਂਦੇ, ਬਿਲਕੁਲ ਬਿਲਕੁਲ। ਜਵਾਕ ਵੱਡੇ ਹੋ ਜਾਂਦੇ, ਜਵਾਕਾਂ ਦੀਆਂ ਮਜਬੂਰੀਆਂ ਹੋ ਜਾਂਦੀਆਂ।
ਮਜਬੂਰੀਆਂ ਹੋ ਜਾਂਦੀਆਂ।
ਬਿਲਕੁਲ।
ਮੇਨ ਗੱਲ ਤਾਂ ਇਹ ਹੈ ਬੱਚਿਆਂ ਨੂੰ ਮਾਂ ਪਿਓ ਛੇਤੀ ਲੈ ਕੇ ਨਹੀਂ ਆਉਂਦੇ, 5-5 10-10 ਸਾਲ ਕੱਢਦੇ, ਮੁੜ ਕੇ ਫਿਰ ਬਾਅਦ ਜਦੋਂ ਉਹਨੇ ਉਹ ਹੈਬਿਟ ਹੋ ਜਾਂਦੇ, ਫਿਰ ਉਹ ਇੱਥੇ ਆ ਕੇ ਰਹਿ ਕੇ
ਨਹੀਂ ਰਹਿੰਦੇ। ਬਿਲਕੁਲ ਬਿਲਕੁਲ।
ਉਹ ਜਿਹੜੇ ਬੱਚੇ ਕਈ ਡਾਕਟਰ ਆ, ਹੋਰ ਵੀ ਆ ਚੰਗੇ ਪੋਜੀਸ਼ਨ ਦਾ ਹੈ, ਉਹ ਉੱਥੇ ਉਹ ਕਹਿੰਦੇ ਵੀ ਸਾਡੀ ਇੱਥੇ ਮੈਰਿਜ ਕਰ ਦਿਓ, ਅਸੀਂ ਇੱਥੇ ਰਹਿ ਪਾਂਗੇ, ਪਰ ਅਸੀਂ ਇੰਡੀਆ ਨਹੀਂ ਜਾਣਾ, ਇੰਡੀਆ ਮੈਰਿਜ ਨਹੀਂ ਕਰਾਉਣ ਜਾਣਾ। ਤੇ ਬਾਹਲੇ ਤਾਂ ਆਪਣੇ ਗੁਰਦੁਆਰਿਆਂ 'ਚ ਵੀ ਇਹੋ ਜਿਹਾ ਹੁੰਦਾ ਵੀ ਬੱਚਾ ਗੁਰਦੁਆਰੇ 'ਚ ਮੈਰਿਜ ਕਰਾਏ, ਚਰਚ ਕਿਉਂ ਕਰਾ ਕੇ ਰਾਜੀ ਰਹਿੰਦਾ? ਕਿਉਂ ਆਪਣੇ ਉੱਥੇ ਗੁਰਦੁਆਰੇ ਆਏ, ਉਹਨਾਂ ਨੂੰ ਕਹਿੰਦੇ ਵੀ ਉਹਨਾਂ ਨੂੰ ਇਉਂ ਨਹੀਂ ਵੀ ਸਹੂਲਤ ਦੇ ਗਏ, ਉਹਨੂੰ ਸਿਖਾਈਏ, ਨਹੀਂ ਆਉਂਦਾ। ਪਹਿਲਾਂ ਤਾਂ ਉਹਨਾਂ ਨੂੰ ਉੱਥੇ ਗੁਰਦੁਆਰੇ ਆਨੰਦ ਕਾਰਜ ਦਾ ਸਾਥ ਟ੍ਰੇਨਿੰਗ ਕਰਾਉਂਦੇ, ਹੋਰ ਕਰਾਉਂਦੇ, ਫਿਰ ਗਲਤ ਤਾਂ ਫਿਰ ਕਹਿੰਦੇ ਉਹ ਤੂੰ ਨੰਗੇ ਸਿਰ ਆ ਗਿਆ, ਫਲਾਨਾ ਆ ਗਿਆ। ਉਹਨਾਂ ਨੂੰ ਮਤਲਬ ਉਹਨਾਂ ਨੂੰ ਨਹੀਂ ਪਤਾ, ਉਹ ਬੰਦਾ ਆ ਗਿਆ, ਉਹਨੂੰ ਸਮਝਾਓ, ਗਾਈਡ ਕਰ ਰਹੇ, ਗਾਈਡ ਨਹੀਂ ਕਰਦੇ, ਸਗੋਂ ਉਲਟਾ ਉਹਦੇ ਗਲ ਪੈਂਦੇ ਆ।
ਗਾਈਡ ਕਰਨਾ ਚਾਹੀਦਾ।
ਇਸ ਕਰਕੇ ਵੀ ਬੱਚੇ ਬਾਹਲੇ ਗੁਰਦੁਆਰਿਆਂ 'ਚ ਵੀ ਇੰਟਰਸਟਿਡ ਆ, ਉਹ ਆਪਦਾ ਕੋਰਟ ਮੈਰਿਜ 'ਤੇ ਬੜਾ ਰੱਖਦੇ ਆ। ਕੋਰਟ ਮੈਰਿਜ ਹੋ ਜੇ, ਉਹ ਕਹਿੰਦੇ ਠੀਕ ਆ ਸਾਨੂੰ।
ਠੀਕ ਹੈ। ਗਿੱਲ ਸਾਹਿਬ, ਤੁਸੀਂ ਆਪਦਾ ਐਕਸਪੀਰੀਅੰਸ ਸ਼ੇਅਰ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਪਰਮਾਤਮਾ ਨੂੰ ਅਰਦਾਸ ਕਰਦੇ ਹਾਂ ਕਿ ਤੁਸੀਂ ਸਿਹਤ ਤੁਹਾਡੀ ਕਾਮਯਾਬ ਰਵੇ, ਤੁਸੀਂ ਪੰਜਾਬ ਆਉਂਦੇ ਰਹੋ, ਸਾਨੂੰ ਮਿਲਦੇ ਰਹੋ, ਤੇ ਜਿਹੜਾ ਪੰਜਾਬ ਦਾ ਜਿਹੜਾ ਹੈਗਾ ਲਾਈਫ ਸਟਾਈਲ ਆ ਜਾਂ ਕਹਿ ਲਓ ਵੀ ਜਿਹੜਾ ਸਿਸਟਮ ਹੈਗਾ ਤੁਸੀਂ ਆਪਦਾ।
ਸਾਨੂੰ ਤਾਂ ਚੰਗਾ ਲੱਗਦਾ ਪੰਜਾਬ, ਅਸੀਂ ਆਉਂਦੇ, ਸਾਡਾ ਜੀਅ ਵੀ ਲੱਗਦਾ, ਫੈਮਲੀਆਂ ਨੂੰ ਮਿਲਦੇ ਹਾਂ, ਆਪਦੀਆਂ ਪੁਰਾਣੇ ਫਰੈਂਡ। ਤੇ ਹੁਣ ਇਸ ਕਰਕੇ ਥੋੜ੍ਹਾ ਜਿਹਾ ਉਮਰ ਹੋਣ ਕਰਕੇ ਥਕਾਵਟ ਬਹੁਤ ਮੰਨਦੇ, ਜਹਾਜ਼ 'ਚ ਵੀ ਆਉਣਾ ਜਾਣਾ। ਹੁਣ ਇਉਂ ਤਾਂ ਆਵਾਂਗੇ ਜਿੰਨੇ ਚਿਰ ਹੈਗੇ ਆ, ਪਰ ਉਹਨੇ ਫਿਰ ਵੀ ਆਦਮੀ ਥੋੜ੍ਹਾ ਨਾ ਟਰਬਲ ਆਉਂਦੀ ਹੈ ਜਦੋਂ ਬਹਿ ਕੇ ਵਿੱਚ 16 16 17 ਘੰਟੇ ਜਹਾਜ਼ 'ਚ ਬਹਿ ਕੇ ਆਓ ਅਗਾਂਹ, ਫਿਰ 8 ਘੰਟੇ, 25 30 ਘੰਟੇ, ਕਾਫੀ ਇੱਕ ਸਰੀਰ ਮੁਤਾਬਕ ਤਕਲੀਫ ਆਉਂਦੀ ਥੋੜ੍ਹੀ।
ਹਾਂਜੀ ਹਾਂ ਹਾਂਜੀ ਹਾਂਜੀ ਹੂੰ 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 ਹੂੰ।
ਇਸ ਕਰਕੇ ਆਵਾਂਗੇ, ਉਹ ਤਾਂ ਆਉਂਦੇ ਰਵਾਂਗੇ, ਉਹ ਤਾਂ ਕੋਈ ਗੱਲ ਨਹੀਂ, ਫਿਰ ਵੀ ਸਾਡਾ country ਹੈ।
ਹਾਂਜੀ ਹਾਂਜੀ। ਦੋਸਤੋ, ਇਹ ਸੀ ਗੁਰਚਰਨ ਸਿੰਘ ਗਿੱਲ ਜੀ ਨਾਲ ਮੁਲਾਕਾਤ ਤੇ ਤੁਹਾਨੂੰ ਮੁਲਾਕਾਤ ਕਿਵੇਂ ਲੱਗੀ ਥਰੂ ਕਮੈਂਟ ਆਪਦੇ ਜਿਹੜੀ ਪ੍ਰਤੀਕਰਮ ਜ਼ਰੂਰ ਸਾਡੇ ਨਾਲ ਸਾਂਝਾ ਹੀ ਕਰਿਓ ਜੀ ਤੇ ਸ਼ੋਅ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਗਿੱਲ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।